Lok Tath News ਦੇਖ ਰਹੇ ਹੋ ਤੁਸੀਂ ਤੇ ਮੈਂ ਗੁਰਪ੍ਰੇਮ ਸਿੰਘ। ਇਸ ਵਕਤ ਮੌਜੂਦ ਹਾਂ ਮਾਨਸਾ ਜ਼ਿਲ੍ਹਾ ਦਾ ਪਿੰਡ ਜਟਾਣਾਂ ਕਲਾਂ, ਜਿੱਥੇ ਕਿ ਅੱਜ ਨਗਰ ਕੀਰਤਨ ਜਿਹੜਾ ਉਹ ਕੱਢਿਆ ਜਾ ਰਿਹਾ ਹੈ ਤੇ ਤੁਹਾਨੂੰ ਤਸਵੀਰਾਂ ਉਸ ਵਿਸ਼ਾਲ ਨਗਰ ਕੀਰਤਨ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਅ, ਸਭ ਤੋਂ ਪਹਿਲਾਂ ਤਾਂ ਝਾੜੂ ਦੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਉਸ ਤੋਂ ਅ, ਬਿਲਕੁਲ ਪਿੱਛੇ ਜੇਕਰ ਗੱਲ ਕਰੀਏ ਤਾਂ ਇੱਕ ਪਾਣੀ ਵਾਲਾ ਟਰੈਕਟਰ ਜਿਹੜਾ ਉਹ ਲਗਾਇਆ ਹੋਇਆ ਹੈ, ਜੋ ਕਿ ਪਾਣੀ ਦਾ ਛਿੜਕਾਅ ਜਿਹੜਾ ਉਹ ਕਰ ਰਿਹਾ ਹੈ ਤੇ ਉਸ ਤੋਂ ਬਾਅਦ ਇੱਕ ਟਰੈਕਟਰ ਕਲੀ ਦੇ ਲਈ ਲਗਾਇਆ ਗਿਆ ਹੈ, ਤਾਂ ਜੋ ਕਿ ਅ, ਇੱਕ ਰੋਡ ਮੈਪ ਜਿਹੜਾ ਉਹ ਪ੍ਰੋਪਰ ਬਣਾਇਆ ਜਾ ਸਕੇ, ਜਿਸ ਦੇ ਵਿੱਚ ਦੀ ਮਹਾਰਾਜ ਦੀ ਸਵਾਰੀ ਜਿਹੜੀ ਆ ਉਹ ਪਾਲਕੀ ਸਾਹਿਬ ਆ ਉਹ ਲੰਘ ਸਕੇ।
ਤਾਂ ਉੱਥੇ ਹੀ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਗੱਤਕਾ ਪਾਰਟੀ ਜਿਹੜੀ ਆ ਉਹ ਗੱਤਕੇ ਦੇ ਜੋਹਰ ਦਿਖਾਉਣ ਦੇ ਲਈ ਇੱਥੇ ਨਗਰ ਕੀਰਤਨ ਦੇ ਵਿੱਚ ਮੌਜੂਦ ਹੈ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਦਿਖਾ ਰਹੇ ਹਾਂ।
ਸੋ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਮਾਨਸਾ ਜ਼ਿਲ੍ਹਾ ਦੇ ਪਿੰਡ ਜਟਾਣਾਂ ਕਲਾਂ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਹਮ ਵੱਡੀ ਗਿਣਤੀ ਦੇ ਵਿੱਚ ਮਹਾਰਾਜ ਦੀ ਪਾਲਕੀ ਸਾਹਿਬ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਤੇ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਪਹਿਲਾਂ ਅ, ਇੱਕ ਕਲੀ ਵਾਲਾ ਟਰੈਕਟਰ ਚੱਲ ਰਿਹਾ ਹੈ ਤੇ ਉਸ ਦੇ ਬਿਲਕੁਲ ਨਾਲ ਹੀ ਜੇਕਰ ਗੱਲ ਕਰੀਏ ਤਾਂ ਅ, ਫੁੱਲਾਂ ਦੀ ਵਰਖਾ ਕਰਨ ਵਾਲਾ ਟਰੈਕਟਰ ਜਿਹੜਾ ਉਹ ਚੱਲ ਰਿਹਾ ਹੈ, ਤਾਂ ਜੋ ਕਿ ਗੁਰੂ ਮਹਾਰਾਜ ਦੀ ਪਾਲਕੀ ਦੇ ਉੱਪਰ ਲਗਾਤਾਰ ਫੁੱਲਾਂ ਦੀ ਵਰਖਾ ਜਿਹੜੀ ਉਹ ਕੀਤੀ ਜਾ ਸਕੇ। ਤਾਂ ਤੁਹਾਨੂੰ ਇਹ ਅ, ਤਸਵੀਰਾਂ ਜਿਹੜੀਆਂ ਨੇ ਉਹ ਮਾਨਸਾ ਜ਼ਿਲ੍ਹੇ ਦੇ ਪਿੰਡ ਅ, ਜਟਾਣਾਂ ਕਲਾਂ ਦੀਆਂ ਦਿਖਾ ਰਹੇ ਹਾਂ। ਤਾਂ ਸਿੱਧੀਆਂ ਤਸਵੀਰਾਂ ਤੁਸੀਂ Lok Tath News ਦੇ ਜ਼ਰੀਏ ਦੇਖ ਸਕਦੇ ਹੋ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਗੁਰੂ ਮਹਾਰਾਜ ਦੀ ਪਾਲਕੀ ਦੇ ਅੱਗੇ ਪੰਜ ਪਿਆਰੇ ਸਾਹਿਬਾਨ ਜਿਹੜੇ ਨੇ ਉਹ ਵੀ ਚੱਲ ਰਹੇ ਨੇ ਤੇ ਉਸ ਤੋਂ ਬਾਅਦ ਗੁਰਦੁਆਰਾ ਗੁਰੂਸਰ ਸਾਹਿਬ ਦੀ ਪਾਲਕੀ ਜਿਹੜੀ ਆ ਉਹ ਲਿਆਂਦੀ ਗਈ ਹੈ। ਤੇ ਉਸ ਪਾਲਕੀ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਗੁਰੂ ਮਹਾਰਾਜ ਦੀ ਪਾਲਕੀ ਦੇ ਨਾਲ ਨਾਲ ਅ, ਵੱਡੀ ਗਿਣਤੀ ਦੇ ਵਿੱਚ ਅ, ਸਿੱਖ ਸੰਗਤਾਂ ਜਿਹੜੀਆਂ ਨੇ ਉਹ ਵੀ ਚੱਲ ਰਹੀਆਂ ਨੇ। ਤਾਂ ਚਲਦੀ ਚਲਦੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਲਗਾਤਾਰ ਤੁਹਾਨੂੰ ਮਾਨਸਾ ਜ਼ਿਲ੍ਹਾ ਦੇ ਪਿੰਡ ਜਟਾਣਾਂ ਕਲਾਂ ਦੀ ਇਸ ਨਗਰ ਕੀਰਤਨ ਦੀਆਂ ਵੱਖੋ ਵੱਖ ਜਗ੍ਹਾ ਦੀਆਂ ਝਲਕੀਆਂ ਜਿਹੜੀਆਂ ਨੇ ਉਹ ਤੁਹਾਨੂੰ Lok Tath News ਦੇ ਜ਼ਰੀਏ ਦਿਖਾਈਆਂ ਜਾਣਗੀਆਂ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਗੁਰੂ ਮਹਾਰਾਜ ਦੇ ਇਸ ਨਗਰ ਕੀਰਤਨ ਦੇ ਵਿੱਚ ਪਾਲਕੀ ਸਾਹਿਬ ਦੇ ਪਿੱਛੇ ਵੱਡੀ ਗਿਣਤੀ ਦੇ ਵਿੱਚ ਅਹ, ਪਿੰਡ ਦੀਆਂ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਚੱਲ ਰਹੀਆਂ ਨੇ। ਤੇ ਤੁਹਾਨੂੰ ਦੱਸ ਦਈਏ ਕਿ ਅੱਗੇ ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਪੰਜ ਪਿਆਰੇ ਸਾਹਿਬਾਨ ਜਿਹੜੇ ਨੇ ਉਹ ਚੱਲ ਰਹੇ ਨੇ ਤੇ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਪਾਲਕੀ ਦੇ ਵਿੱਚ ਬਿਰਾਜਮਾਨ ਨੇ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਪਾਲਕੀ ਦੇ ਪਿੱਛੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਜਿਹੜੀਆਂ ਨੇ ਜਾ ਰਹੀਆਂ ਨੇ। ਲਗਾਤਾਰ ਇਹ ਤਸਵੀਰਾਂ ਤੁਹਾਨੂੰ ਮਾਨਸਾ ਜ਼ਿਲ੍ਹੇ ਦੇ ਪਿੰਡ ਜਟਾਣਾਂ ਕਲਾਂ ਦੀਆਂ ਦਿਖਾ ਰਹੇ ਹਾਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਇਸ ਪਿੰਡ ਦੇ ਵਿੱਚ ਕੱਢਿਆ ਜਾ ਰਿਹਾ ਹੈ। ਸੋ ਚੱਲਦੀ ਚੱਲਦੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।
ਬਾਬਾ ਪੁੱਤਰਾਂ ਦੇ ਦਾਨੀਆਂ, ਤੂੰ ਤਾਂ ਕਮਲੇ ਚ ਲਾਈਆਂ ਨੇ ਜਵਾਨੀਆਂ।
ਸੋ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਮਾਨਸਾ ਜ਼ਿਲ੍ਹਾ ਦੇ ਪਿੰਡ ਜਟਾਣਾਂ ਕਲਾਂ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਕੱਢਿਆ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਤਾਂ ਆਹ ਸਫਾਈ ਵਾਲੇ ਸੇਵਾਦਾਰ ਜਿਹੜੇ ਨੇ ਉਹ ਝਾੜੂ ਦੀ ਸੇਵਾ ਕਰ ਰਹੇ ਨੇ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਇੱਕ ਟਰੈਕਟਰ ਜਿਸ ਦੇ ਮਗਰ ਪਾਣੀ ਵਾਲਾ ਜਿਹੜਾ ਉਹ ਪਾਣੀ ਦਾ ਛਿੜਕਾਅ ਕਰਨ ਦੇ ਲਈ ਲਗਾਇਆ ਗਿਆ ਹੈ ਤੇ ਉਸ ਤੋਂ ਪਿੱਛੇ ਇੱਕ ਕਲੀਆਂ ਟਰੈਕਟਰ ਤੇ ਫੁੱਲਾਂ ਦੀ ਵਰਖਾ ਕਰਨ ਦੇ ਲਈ ਇੱਕ ਸਪੈਸ਼ਲ ਟਰੈਕਟਰ ਲਗਾਇਆ ਗਿਆ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਗੁਰੂ ਮਹਾਰਾਜ ਦੀ ਪਾਲਕੀ ਸਾਹਿਬ ਜਿਹੜਾ ਉਹਨਾਂ ਦੇ ਪਿੱਛੇ ਪਿੰਡ ਦੀਆਂ ਸਿੱਖ ਸੰਗਤਾਂ ਜਿਹੜੀਆਂ ਨੇ ਉਹ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਜਾ ਰਹੀਆਂ ਨੇ। ਤੇ ਇੱਥੇ ਹੀ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਕੀਰਤਨੀ ਜਥਾ ਵੀ ਜਿਹੜਾ ਉਹ ਸੰਗਤਾਂ ਦੇ ਪਿੱਛੇ ਪਿੱਛੇ ਕੀਰਤਨ ਕਰਦਾ ਹੋਇਆ ਜਾ ਰਿਹਾ ਹੈ। ਸੋ ਚੱਲਦੇ ਚੱਲਦੇ ਆਹ ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹ ਮਨਮੋਹਕ ਤਸਵੀਰਾਂ ਜਿਹੜੀਆਂ ਨੇ ਹਰ ਇੱਕ ਵਿਅਕਤੀ ਭਰਾ ਤੱਕ ਪਹੁੰਚ ਸਕਣ। ਬਹੁਤ ਬਹੁਤ ਧੰਨਵਾਦ।
ਪੁੱਤਰਾਂ ਦੇ ਦਾਨੀਆਂ, ਤੂੰ ਤਾਂ ਕਮਲੇ ਚ ਲਾਈਆਂ ਨੇ ਜਵਾਨੀਆਂ। ਬਾਬਾ ਪੁੱਤਰਾਂ ਦੇ ਦਾਨੀਆਂ, ਤੂੰ ਤਾਂ ਕਮਲੇ ਕੇ ਲਾਈਆਂ ਨੇ ਜਵਾਨੀਆਂ। ਬਾਬਾ ਪੁੱਤਰਾਂ ਦੇ ਦਾਨੀਆਂ, ਤੂੰ ਤਾਂ ਕਮਲੇ ਕੇ ਲਾਈਆਂ ਨੇ ਜਵਾਨੀਆਂ।
ਸੋ ਬੇਨਤੀ ਹੈ ਸੰਗਤ ਨੂੰ ਕਿ ਭਾਈ ਆਪਣੇ ਆਪਣੇ ਬੱਚੇ ਨੇ, ਬੱਚਿਆਂ ਦਾ ਮਾਨ ਸਨਮਾਨ ਜ਼ਰੂਰ ਕਰਿਓ ਜੀ।
ਉਸ ਦਾ ਬੱਚਾ ਜਗਦੀਪ
ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸਤਿਕਾਰਯੋਗ ਹੈੱਡ ਗ੍ਰੰਥੀ ਭਾਈ ਜਗਦੀਪ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੇ ਮਨਦੀਪ ਸਿੰਘ ਮਾਸਟਰ ਜੀ, ਜੋ ਕਿ ਜੋੜੀਆਂ ਦੇ ਅਗਲੇ ਹੈ ਆਪਣੇ ਨਗਰ।
ਆ ਉਧਰਲੀ ਸਾਈਡ, ਮੇਰੀ ਵਾਲੀ ਸਾਈਡ, ਆਪਣੇ ਉਸ ਨਗਰ ਦੇ ਵਿੱਚ ਸੀਨੇ ਦੀ ਕੋਠੇ ਰਹੇ ਗੋਤੇ ਦੋ ਸਾਲ ਹੋ ਗਏ ਸ਼ਸਤਰ ਫਤਿਹ ਸਿੰਘ ਪੰਜਾਬੀ ਨੂੰ ਤੇ ਸਾਹਿਬਜੀਤ ਕੌਰ।
ਸੋ
ਉਹ ਪਾਣੇ ਨੀਲੇ ਪੀਲੇ ਪਾ ਕੇ, ਸਿੱਖੀ ਦੀਆਂ ਦਸਤਾਰਾਂ ਸਜਾ ਕੇ, ਯੋਧੇ ਵਿੱਚ ਮੈਦਾਨ ਦੇ ਆ ਕੇ ਦੇਖੋ ਕਰ ਪਰੇ।
ਵਾਹ, ਇੱਕ ਮਤਲਬ ਬੱਚਾ ਨਹੀਂ ਰੱਖਾ।
ਆ ਬਾਜਾ ਵਾਲੇ ਦੇ
ਇਹ ਬੱਚਿਆਂ ਦਾ ਸਾਡਾ ਪ੍ਰੈਸ ਵੀ ਅਸੀਂ ਹੁੰਦਾ ਇਹ ਸਾਡੀਆਂ ਬੱਚੀਆਂ ਸ਼ਸਤਰਧਾਰੀ ਹੋਣ ਦਾ ਕਿਸੇ ਪ੍ਰਕਾਰ ਦਾ ਬੱਚਿਆਂ ਨੂੰ ਡਰ ਨਾ ਰਹੇ। ਜੋ ਬੱਚਿਆਂ ਨੂੰ ਕੱਲੇ ਇਹ ਸ਼ਸਤਰ ਨੇ, ਕਰਾਟੇ ਵੀ ਨਾਲ ਵਿੱਚ ਆਉਂਦੇ ਨੇ ਗੁਰੂ ਸਾਹਿਬ। ਅਰਸ਼ਦੀਪ ਕੌਰ।
ਵਿੱਦਿਆ ਦੇ ਵਿੱਚ ਬਹੁਤ ਮਿਹਨਤ ਕਰਦੇ ਨੇ ਬੱਚੇ ਜੀ, ਸੰਸਕ੍ਰਿਤਕਾਰੀ ਵੀ ਗੁਰਬਾਣੀ ਦੇ ਨਾਲ ਵੀ ਜੁੜਦੇ ਨੇ। ਸੋ ਸਾਡੇ ਬੱਚੇ ਬਹੁਤ ਇੰਟੈਲੀਜੈਂਟ ਨੇ ਜੀ, ਬਹੁਤ ਮਿਹਨਤ ਕਰਦੇ ਨੇ। ਕਾਫੀ ਸਮੇਂ ਤੋਂ ਲੈ ਕੇ ਬੱਚਿਆਂ ਦੀ ਤਿਆਰੀ ਕਰਾਈ ਜਾਂਦੀ ਹੈ ਜੀ।
ਬਾਈ ਨਕੋਹਾ ਹਰਮਨਦੀਪ ਸਿੰਘ ਜੀ।
ਇਹ ਜੀ ਗੁਰੂ ਹਰਗੋਬਿੰਦ ਪਬਲਿਕ ਸਕੂਲ ਜੋੜੀਆਂ ਦੇ ਬੱਚੇ ਨੇ। ਵਾਹ ਜੀ ਵਾਹ, ਖਿੱਚ ਕੇ ਭਾਈ ਹਰਮਨਦੀਪ ਸਿੰਘ, ਵਾਹ ਜੀ ਵਾਹ, ਖਿੱਚ ਕੇ, ਵਾਹ ਜੀ ਵਾਹ।
ਪ੍ਰਿੰਸੀਪਲ ਜਸਵਿੰਦਰ ਸਿੰਘ ਜੀ, ਗੁਰਵਿੰਦਰ ਸਿੰਘ ਜੀ।
ਇਹ ਸਾਡੇ ਪ੍ਰਿੰਸੀਪਲ ਸਰ ਦੇ ਬੱਚੇ ਨੇ। ਵਾਹ ਜੀ ਵਾਹ, ਬੱਚੀ ਕਮਲਦੀਪ ਕੌਰ, ਰਾਜਾ ਭਾਰਤ ਦੇ ਵਾਸਤੇ, ਵਾਹ ਜੀ ਵਾਹ, ਖਿੱਚ ਕੇ ਵਾਹ। ਇਹ ਰਾਜਾ ਭਾਰਤ ਦੇ ਵਾਸਤੇ ਬੱਚੀ ਕਮਲਦੀਪ ਕੌਰ, ਵਾਹ ਜੀ ਵਾਹ, ਵਾਹ ਬੜੇ ਜੋਸ਼, ਵਾਹ ਜੀ ਵਾਹ।
ਬਾਈ ਬਾਈ ਬਾਈ।
ਤੇ ਬੱਚਿਆਂ ਦਾ ਹੌਸਲਾ ਅਫਜ਼ਾਈ ਕਰੋ ਜੀ, ਆਪਣੇ ਹੀ ਬੱਚੇ ਨੇ ਸਾਰੇ, ਆਪਣੇ ਨਗਰ ਦੀਆਂ ਬੱਚੀਆਂ, ਕੁੜੀਆਂ ਛੋਟੀਆਂ ਛੋਟੀਆਂ ਆਪਣੇ ਹੀ ਨਗਰ ਦੀਆਂ ਨੇ। ਬੱਚਿਆਂ ਦਾ ਹੌਸਲਾ ਅਫਜ਼ਾਈ ਕਰੋ।
ਬਾਹਾਂ ਤਾਂ ਚੱਕ ਕੇ ਬੋਲੇ ਸੋ ਨਿਹਾਲ।
ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ, ਸਤਿਗੁਰੂ ਜੀ ਕਿਰਪਾ ਕਰਨ। ਸਾਡੇ ਸਕੂਲ ਵੱਲੋਂ, ਗੱਤਕੇ ਦੀ ਪਾਰਟੀ ਵੱਲੋਂ ਸ਼ੀਸ਼ਾ ਤੇ ਤੁਹਾਡਾ ਇਹ ਸਾਲ ਸੁੱਖ ਸ਼ਾਂਤੀ ਦੇ ਨਾਲ ਭਰਿਆ ਹੋਵੇ, ਨਗਰ ਦੇ ਵਿੱਚ ਆਪਣਾ ਪ੍ਰੇਮ ਪਰਿਵਾਰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਬਹੁਤ ਸੰਗਤਾਂ ਵੱਲੋਂ ਗੱਤਕੇ ਦੀ ਟੀਮ ਵਾਸਤੇ ਨਾ ਭੇਜਿਆ ਗਿਆ ਸੌ ਰੁਪਇਆ, ਹੋਰ ਪੜ੍ਹ ਕੇ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ।
ਆਇਆ ਅਜਬ ਹੁਲਾਰਾ ਹੈ। ਨਾਨਕ ਗੁਰੂ ਗੋਬਿੰਦ ਸਿੰਘ ਜੀ ਕੁਦਰਤ ਦੇ ਸੀਸ ਹਮਾਰਾ ਹੈ। ਲੜਪੜ ਫਿਰਦੇ ਸਜਰੇ ਗੁਰ ਸ਼ਬਦਨ ਕੀ ਪਈ ਜੰਘਾਰੇ।
ਹੋਰ ਗੱਤਕੇ ਟੀਮ ਵਾਸਤੇ ਨਾ ਭੇਜਿਆ ਗਿਆ ਸੌ ਰੁਪਇਆ, ਬਹੁਤ ਮਾਲਕ ਜੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ।
ਤੋੜੀ ਮੈਂ ਕਈਆਂ ਨੇ।
ਸੋ ਪੜਾਅ ਵਾਲੇ ਵੀਰਾਂ ਵੱਲੋਂ, ਮੌਜੂਦਾ ਸਰਪੰਚ ਭਾਈ ਜਸਪ੍ਰੀਤ ਸਿੰਘ, ਸਮੁੱਚੇ ਪੜਾਅ ਵਾਲੇ ਵੀਰਾਂ ਵੱਲੋਂ ਪੰਜ ਪਿਆਰੇ ਸਾਹਿਬਾਨਾਂ ਦਾ ਸਰਪਾਉ ਪਾ ਕੇ ਸਨਮਾਨਿਤ ਕੀਤਾ ਜਾਣਾ ਜੀ। ਬੋਲੇ ਸੋ ਨਿਹਾਲ, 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 ਬੋਲੇ।